ਸਤਿ ਸ੍ਰੀ ਅਕਾਲ ਜੀ। ਮੈਂ ਬੁੱਧੀ ਨਗਰ ਦਾ ਸਰਪੰਚ ਅਮਰਪਾਲ ਸਿੰਘ। ਆਪ ਸਭ ਜਾਣਦੇ ਹੀ ਹੋ ਕਿ ਪਹਿਲਾਂ ਜਿਹੜਾ ਚੈਨਲ ਇਹ ਚੱਲਿਆ ਹੈ, ਤੀਸਰੀ ਅੱਖ, ਉਸ ਦੇ ਅਸੀਂ ਬੜੇ ਸ਼ੁਕਰਗੁਜ਼ਾਰ ਹਾਂ ਕਿ ਜਿਹੜਾ ਵੀ ਇਸ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਜੋ ਜ਼ੁਲਮ ਹੋ ਰਿਹਾ ਹੈ ਗਰੀਬਾਂ 'ਤੇ, ਉਸ ਦੇ ਉੱਤੇ ਤੀਜੀ ਅੱਖ ਰੱਖੀ ਜਾਵੇਗੀ, ਜੋ ਕਿ ਇਹ ਰੱਖ ਰਹੇ ਨੇ ਔਰ ਬੜੇ ਵਧੀਆ ਨੇ। ਔਰ ਇਹ ਪਹਿਲਾਂ ਵੀ ਆਪਣਾ ਵਚਨ ਨਿਭਾਉਂਦੇ ਆਏ ਹੈ ਔਰ ਇਹ ਨਿਭਾਉਣਗੇ। ਸਾਨੂੰ ਬਹੁਤ ਉਮੀਦ ਹੈ ਗੁਰਵਿੰਦਰ ਸਿੰਘ ਚਾਵਲਾ ਤੋਂ, ਤਾਂ ਕਿ ਮਤਲਬ ਅੱਗੇ ਸਾਡੇ ਨਾਲ ਇਹ ਜੁੜੇ ਰਹਿਣ। ਔਰ ਇਹ ਪਿੰਡਾਂ ਪਿੰਡ ਜਾਂਦੇ ਨੇ, ਪਿੰਡਾਂ ਪਿੰਡ ਜਾ ਕੇ ਸਾਰਿਆਂ ਦੇ ਦੁੱਖ ਸੁਣਦੇ ਨੇ। ਇਹਦੇ ਨਾਲ ਹੁੰਦਾ ਇਹ ਹੈਗਾ ਕਿ ਹਰ ਬੰਦਾ ਆਪਣੇ ਆਪਣੇ ਦੁੱਖ ਸੁਣਾਉਂਦਾ ਹੈ। ਇਹਨਾਂ ਦੇ ਵਿੱਚ ਕੋਈ ਜਾਤ ਪਾਤ ਦਾ ਜਾਂ ਕਿਸੇ ਪ੍ਰਕਾਰ ਦਾ ਕੋਈ ਭੇਦਭਾਵ ਨਹੀਂ ਹੈ। ਔਰ ਇਹ ਚਾਹੁੰਦੇ ਨੇ ਕਿ ਬਈ ਜੋ ਵੀ ਹੋਵੇ, ਇਹ ਆਪਣੇ ਪਰਿਵਾਰ ਦੀ ਤਰ੍ਹਾਂ ਮਤਲਬ ਇਹ ਆਪਣਾ ਵਚਨ ਨਿਭਾਉਣਗੇ, ਜੋ ਕਿ ਇਹਨਾਂ ਨੇ ਇੱਕ ਟੀਚਾ ਰੱਖਿਆ ਸੀਗਾ ਕਿ ਮੈਂ ਗਰੀਬਾਂ ਦੀ ਸੇਵਾ ਕਰਨੀ ਹੈ, ਸੋ ਇਹ ਕਰਨਗੇ। ਇਹਨਾਂ 'ਤੇ ਅਸੀਂ ਆਸ ਕਰਕੇ ਚੱਲੇ ਹਾਂ। ਬਹੁਤ ਬਹੁਤ ਵਧਾਈਆਂ ਇਸ ਚੈਨਲ ਨੂੰ, ਬਹੁਤ ਬਹੁਤ ਵਧਾਈਆਂ, ਲੱਖ ਲੱਖ ਵਧਾਈਆਂ ਜੀ।